ਕੜਾ ਨਹੀਂ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਨੂੰ ਅੱਜ ਕਿਹਾ ਸੀ, ਫੇਸਬੁੱਕ ਦੇ ਉੱਤੇ ਪਾਈ ਸੀ, YouTube ਦੇ ਉੱਤੇ ਵੀ, ਤੁਹਾਨੂੰ ਮੈਂ ਜਿਹੜੇ ਪੰਜਾਬ ਦੇ ਕੀ ਦੁਨੀਆ ਦੇ ਜਿਹੜੇ ਪੰਜ ਚਾਰ ਬੰਦੇ ਸਾਡੇ ਦੁਖੀ ਹੈ, ਉਹ ਮਿਲਾਉਣਾਗਾ। ਉਹ ਦੁਖੀ ਕਿਵੇਂ ਹੈ, ਕੀ ਨਹੀਂ ਹੈ, ਮੈਂ ਉਹਨਾਂ ਨਾਲ ਤੁਹਾਨੂੰ ਪ੍ਰੋਪਰ ਗੱਲਬਾਤ ਕਰਦਾ ਵੀ ਉਹਨਾਂ ਤੋਂ ਦੁੱਖ ਪੁੱਛਦੇ ਵੀ ਉਹ ਕਿਉਂ ਦੁਖੀ ਹੈ ਯਾਰ, ਸਭ ਕੁਝ ਰੋਟੀ ਪਾਣੀ ਖਾਂਦੇ ਆ, ਦੁਖੀ ਕਾਸ ਤੋਂ, ਕੀ ਗੱਲ ਹੈ, ਕਹਾਣੀ ਦਾ ਮੈਨੂੰ ਵੀ ਸਮਝ ਆਇਆ। ਤੇ ਤੁਹਾਨੂੰ ਮੈਂ ਉਹ ਚਾਰ ਪੰਜ ਬੰਦੇ ਮੈਨੂੰ ਅੱਜ ਇਕੱਠੇ ਮਿਲੇ ਆ ਤੇ ਉਹ ਜਿਵੇਂ ਉਹਨਾਂ ਚੰਨਣਗੀਰੇ ਦਾ ਸਰੀਰ ਦੁਪਹਿਰੇ ਬਣਦਾ ਹੁੰਦਾ, ਉਵੇਂ ਉਹਨਾਂ ਦਾ ਦੁਪਹਿਰੇ ਸਰੀਰ ਬਣਦਾ। ਤੇ ਮੈਂ ਉਹਨਾਂ ਨਾਲ ਮਿਲਾਉਣਾ ਤੁਹਾਨੂੰ, ਆਓ ਤੁਸੀਂ ਵੀਡੀਓ ਨਾਲ ਜੁੜੇ ਰਹੋ। ਇੱਧਰ ਆਓ। ਆਹ ਦੇਖੋ, ਇੱਕ ਤਾਂ ਸਾਡੇ ਮਹਾਨ ਹਸਤੀ ਆ ਬੈਠੀ ਹੈ, ਇੱਕ ਆ ਬੈਠਾ, ਇੱਕ ਸਾਡੇ ਆ ਬੈਠਾ, ਇੱਕ ਬਾਈ ਆ ਬੈਠਾ, ਇੱਕ ਉਹ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ। ਜਿਸ ਤੂੰ ਇੱਧਰ ਆਇਆ।
ਮੈਂ ਤਾਂ ਉੱਠਿਆ।
ਉੱਠ ਨੂੰ ਮਾੜਾ ਜਿਹਾ ਆ ਜਾ।
ਸਮਾਂ ਦੀ ਡਿੱਗਦਾ ਰਹਿੰਦਾ।
ਅੱਛਾ ਬਾਈ ਜੀ, ਮੈਂ ਤੁਹਾਡੇ ਨਾਲ ਸਵੇਰੇ ਮਿਲਿਆ ਸੀ ਹਨਾ, ਤੁਸੀਂ ਕਹਿੰਦੇ ਵੀ ਅਸੀਂ ਪੰਜਾਬ ਦੇ ਵਿੱਚੋਂ ਕੀ ਹਿੰਦੁਸਤਾਨ ਦੇ ਵਿੱਚੋਂ ਦੁਖੀ ਬੰਦੇ ਆ ਹਨਾ। ਤੁਹਾਨੂੰ ਦੁੱਖ ਕਾਹਦਾ? ਤੁਹਾਡੇ ਵਿਆਹ ਨਹੀਂ ਹੋਏ?
ਵਿਆਹ ਵੀ ਹੋਏ ਆ।
ਹਾਂ, ਜਵਾਕ ਹੀ ਨਹੀਂ?
ਹੈਗੇ ਆ।
ਰੋਟੀ ਪਾਣੀ ਨਹੀਂ ਮਿਲਦਾ ਤੁਹਾਨੂੰ?
ਹਾਂ, ਖਾਂਦੇ ਆ।
ਤੂੰ ਇੱਧਰੋਂ ਬਾਈ, ਤੇਰਾ ਨਾਂ ਕੀ ਹੈ? ਆ ਅਮਲੀ, ਵੱਡੇ ਅਮਲੀ, ਤੂੰ ਇੱਧਰੋਂ। ਹਾਂ, ਉੱਥੇ ਜੋ ਪਿੱਛੇ ਹੋ ਜਾ, ਬਾਪੂ ਦੇ ਉਧਰ ਹੋ ਜਾ, ਉੱਥੇ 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 ਹੋ ਜਾ।
ਤੂੰ ਇੱਥੇ ਆ ਜਾ, ਤੂੰ ਇੱਧਰ।
ਇੱਕ ਜਣਾ ਹੋ ਜਾਓ ਤੁਸੀਂ। ਚੱਲ ਅੱਛਾ, ਬਿਮਾਰੀ ਬਾਪੂ ਜੀ, ਤੁਹਾਨੂੰ ਵੀ ਕੋਈ ਦੁੱਖ ਤਕਲੀਫ ਆ?
ਹਾਂ ਜੀ।
ਕੀ ਹੈ, ਕੀ ਦੁਖਦਾ?
ਸਾਡਾ ਹੀ ਗੋਲੀ ਗੱਟਾ ਖਾਂਦੇ ਆ ਤੇ ਅਸੀਂ ਇਹ ਸਾਡੀ ਬੇਨਤੀ ਆ ਵੀ ਪੋਸਤ ਚਲਾ ਦੇਣਾ। ਅਸੀਂ ਮਰਦੇ ਆਂਗੇ।
ਪੋਸਟ ਚਲਾ ਦੇਣਾ?
ਹਾਂ।
ਅੱਛਾ।
ਗੋਲੀ ਗੱਟਾ ਖਾ
ਅੱਛਾ, ਤੁਹਾਡੀ ਇਹ ਦੁੱਖ ਤਕਲੀਫ ਆ?
ਹਾਂ, ਗੋਲੀ ਗੱਟਾ ਕਰਨ ਬੰਦ ਤੇ ਪੋਸਤ ਚਲਾਉਣ।
ਅੱਛਾ।
ਹਾਂ, ਹੁਣ ਜੇ ਲਿਆਉਣੇ ਆ, ਕੂੜਾ ਲਿਆਉਣੇ ਆ ਜਮਾਂ।
ਅੱਛਾ।
ਪੈਸੇ ਖਰਾਬ ਕਰੀ ਜਾਂਦੇ, ਇੱਥੋਂ ਕਮਾਈ ਜਾਂਦੇ, ਉਧਰ ਦੇਈ ਜਾਂਦੇ।
ਉਧਰ ਦੇ ਜਾਣਾ। ਮਹਿੰਗਾ ਮਿਲਦਾ ਕਿ ਸਸਤਾ ਮਿਲਦਾ?
ਮਹਿੰਗਾ ਮਿਲਦਾ।
ਅੱਛਾ।
ਉਹ ਵੀ ਨਹੀਂ ਚੱਜ ਦਾ।
ਅੱਛਾ।
ਬਾਹਰੋਂ ਲਿਆਉਣੇ ਆ ਜੀ।
ਤੇ ਹੁਣ ਤੁਹਾਡਾ ਸਰੀਰ ਦੁਪਹਿਰੇ ਖਿੜਦਾ ਹੈ?
ਕਿ ਕਾਹਨੂੰ ਖਿੜਦਾ?
ਖਿੜਦਾ ਹੀ ਨਹੀਂ।
ਚੱਜ ਦਾ ਹੋਵੇ ਤਾਂ ਫੇਰ ਹੀ ਖਿੜੇ।
ਅੱਛਾ।
ਇਹ ਤਾਂ ਧੱਕੇ ਨਾਲ ਡਿੱਗਦੇ ਢਹਿੰਦੇ ਕੰਮ ਕਰਦੇ ਆ।
ਧੱਕਾ ਦਿੰਦੇ ਆ।
ਅੱਛਾ।
ਨਹੀਂ ਕਰਦੇ ਤਾਂ ਫਿਰ ਕੁਛ ਦਿੰਦਾ ਨਹੀਂ ਅਗਲਾ, ਜੇ ਕੰਮ ਕਰਾਂਗੇ ਤਾਂ ਦੇਊਗਾ।
ਅੱਛਾ।
ਟਾਈਮ ਪਾਸ ਕਰਨਾ ਪੈਂਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਨਸ਼ਾ ਕਰਦੇ ਨੂੰ?
ਨਸ਼ਾ ਕਰਦੇ ਨੂੰ ਤਾਂ ਸਾਨੂੰ ਹੋ ਗਏ ਹੋਣੇ ਆ 30 ਦੇ ਲਗਭਗ।
30 ਦੇ। ਅੱਛਾ, ਇੱਕ ਆ ਮਹਾਰਾਜ ਬੈਠੇ ਆ। ਹਾਂਜੀ, ਕਿਵੇਂ ਆ ਜੀ, ਤੁਹਾਡਾ ਕੀ ਦੁੱਖ ਆ? ਤੁਹਾਡਾ ਵੀ ਇਹੀ ਹੈ?
ਅਸੀਂ ਵੀ ਪੋਸਤ ਵਾਲੇ ਆ ਜੀ।
ਪੋਸਤ ਵਾਲੇ।
ਪੋਸਤ ਮਿਲੇ ਜਾਂ ਅਫੀਮ ਮਿਲੇ, ਹੁਣ ਗੋਲੀ ਗੁਪਟਾ ਖਾਈ ਜਾਂਦੇ ਆ।
ਹਾਂ।
ਉਹ ਸਾਨੂੰ ਧੱਕਾ ਕਰਦਾ ਜੀ।
ਆ ਤੁਹਾਡੀ ਤਾਂ ਉਮਰ ਬਹੁਤ ਹੈਗੀ।
ਹਾਂਜੀ।
ਤੇ ਇੱਕ ਬਾਈ ਉਹ ਜਮਾਂ ਜੰਗ ਉਮਰ ਚ ਆ। ਬਾਈ, ਤੈਨੂੰ ਵੀ ਆਹੀ ਦੁੱਖ ਤਕਲੀਫ ਆ?
ਸਾਨੂੰ ਬਈ ਇਹੀ ਗਾਰਡ ਆ, ਬਸ ਬੇਨਤੀ ਇਹੀ ਆ।
ਹਾਂ।
ਭੁੱਕੀ ਦੇ ਕਾਰਡ ਬਣਾਏ ਜਾਣ।
ਹਾਂ।
ਕਿਹੜੀਆਂ ਗੋਲੀਆਂ ਖਾਂਦੇ 400 ਕਿੱਲੇ 'ਚ।
ਹਾਂ।
ਇਹਨਾਂ ਦਾ ਕੋਈ ਫਾਇਦਾ ਨਹੀਂ, ਇਹ ਬਲੱਡ ਵਧਾਉਣੀਆਂ, ਖੂਨ ਘਟਾਉਣੀਆਂ, ਖੂਨ ਬਚਾਈਏ ਨੇ ਘਰੇ ਲੜਾਈ ਕਰਨੀ।
ਅੱਛਾ।
ਲਬੜੇ ਲਬੜੇ ਮਾਰਦੇ ਆ ਕਿ ਪਤਾ ਲੱਗਿਆ ਨੇ ਖਾਧੀ ਹੁੰਦੀ, ਉਦੋਂ ਫਿਰ ਬਈ ਕਦੋਂ ਸੂਈ ਚੱਕਦਾ ਜੀ।
ਅੱਛਾ, ਉਦੋਂ ਪਿੰਡ ਮਿੱਤਰਾਂ ਨਹੀਂ ਲੱਗਦਾ।
ਬਲੱਡ ਵਧਾਉਂਦੀ।
ਬਲੱਡ ਵਧਾ ਦਿੰਦੀ ਆ ਬਾਈ ਯਾਰ।
ਅੱਛਾ।
ਸਾਨੂੰ ਇਹੀ ਬੇਨਤੀ ਹੈ ਸਰਕਾਰ ਨੂੰ, ਸਾਡੇ ਕਾਰਡ ਬਣਾਉਣ ਭੁੱਕੀ ਵਾਲੇ।
ਹਾਂ।
ਤੇ ਸਾਨੂੰ ਵਧੀਆ ਭੁੱਕੀ ਮਿਲ ਜਾ ਕਰੇ, ਪਿੰਡਾਂ 'ਚ ਲਿਆਉਂਦੇ ਆ, ਬੜੀਆਂ ਪੀਹ ਪੀਹ ਦੇਈ ਜਾਂਦੇ ਆ ਜੀ।
ਅੱਛਾ।
ਸਾਡਾ ਇਹੀ ਹੱਲ ਹੋ ਜਾ, ਅਸੀਂ ਕਿਹੜੀ ਕਰਦੇ ਆ ਕਮਾਈ ਇੱਥੋਂ, ਅਸੀਂ ਲੈ ਜਾਂਦੇ ਆ, ਬਸ ਢੰਗ ਦੇ ਟੁਕੜੇ ਤੁਰੇ ਫਿਰਦੇ ਆ ਜੀ।
ਉਹੀ ਲਾ ਦਿੰਦੇ। ਅੱਛਾ।
ਇੱਕ ਸਾਡੀ ਇਹੀ ਬੇਨਤੀ ਹੈ ਜੀ, ਦਿਹਾੜੀ ਵਧਾਈ ਜਾਵੇ।
ਕਿੰਨੀ?
ਬੇਨਤੀ ਆ ਸਾਡੀ, 500 600 ਕਰੀ ਜਾਵੇ, ਹੁਣ ਅਸੀਂ 400 ਤੁਰੇ ਫਿਰਦੇ ਆ ਜੀ।
ਅੱਛਾ।
ਠੀਕ ਹੈ ਨਾ? ਸਾਡੀ ਇਹੀ ਬੇਨਤੀ ਹੈ ਜੀ, ਭੁੱਕੀ ਵਾਲੇ ਕਾਰਡ ਬਣਾਏ ਜਾਣ।
ਪੋਸਤ ਹੀ ਚਲਾ ਦਿਓ ਚੱਲ।
ਪੋਸਤ ਹੀ ਚਲਾਉਣ।
ਅੱਛਾ।
ਬਾਹਲਾ ਨਾ ਤਾਂ
ਗੋਲੀਆਂ ਬੰਦ ਕਰਨ।
ਅੱਛਾ।
ਵੋਟਾਂ ਜਿੱਧਰ ਕਹਿਣਗੇ ਪਾਵਾਂਗੇ।
ਤੇ
ਅੱਛਾ।
ਪੋਸਤ ਚਲਾਉਣ।
10 ਬੂਝੇ ਪਿੰਡ 'ਚ ਬੀਜਾਂ ਲਾਣ, 10 ਬੂਝੇ ਘਰਾਂ 'ਚ।
ਪੋਸਤ ਦੀ ਸਾਰੀ ਬਿਮਾਰੀ ਹੈ। ਪੋਸਤ ਤਾਂ ਹੁਣ ਮੇਰੇ ਖਿਆਲ ਹਾਂ, ਰਾਜਸਥਾਨ 'ਚ ਵੀ ਬੰਦ ਆ ਹਨਾ ਪੋਸਤ ਤਾਂ?
ਠੇਕੇ ਠੁੱਕੇ ਖਿਲਾ ਦੇਣ ਜੀ, ਕਿਤੇ ਹੀ ਖਿਲਾ
ਰਾਜਸਥਾਨ 'ਚ ਵੀ ਬੰਦ ਆ ਜੀ, ਸਾਰੇ ਬੰਦ ਆ ਜੀ।
ਕਿੰਨਾ, 100 ਰੁਪਏ ਕਿਲੋ ਕਿ 200 ਰੁਪਏ ਕਿਲੋ?
ਇਹ 5.5 ਐਂ ਮਿਲਦਾ।
6-7 ਨੂੰ ਮਿਲਦਾ ਹੈ।
100 ਨੂੰ ਕਿ 1000 ਨੂੰ?
1000 ਨੂੰ। 6-7 ਹਜ਼ਾਰ ਨੂੰ।
ਕਿਲੋ?
ਤੇ ਹੋਰ।
ਅੱਛਾ।
ਤੇਰੇ ਭਾਰੀ 500 ਰੁਪਏ ਕਿਲੋ ਹੈ।
ਮੈਂ ਤਾਂ 100-200 ਨੂੰ ਕਿਲੋ ਹੋਊ ਕਿਤੇ।
ਹਾਂ।
ਤੇ ਸੋ ਬਾਈ ਇਹ ਨਾ ਸਾਡੇ
100-200 ਦਾ ਕਾਰਡ ਵੀ ਨਹੀਂ ਦਿੰਦੇ ਖਾਣ ਨੂੰ।
ਇਹ ਸਾਡੇ ਪਿੰਡ ਦੇ ਜਿਹੜੇ ਵਿਚਾਰੇ ਮਜ਼ਦੂਰ ਆ, ਕਿਰਤੀ ਮਜ਼ਦੂਰ ਆਗੇ, ਇਹ ਇਹਨਾਂ ਦੀ ਕਹਾਣੀ ਹੈ। ਤੇ ਮੈਨੂੰ ਸਵੇਰੇ ਕਹਿੰਦੇ ਵੀ ਅਸੀਂ ਆ ਦੁਖੀ ਆ ਜੀਵ, ਤੇ ਸਾਡੀ ਵੀਡੀਓ ਸਰਕਾਰ ਤੱਕ ਪਹੁੰਚਾਓ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਕੋਈ ਵਿਚਾਰਿਆਂ ਦੇ ਹੱਲ ਕੀਤੇ ਜਾਣ, ਹਨਾ।
ਅਸੀਂ ਕੰਮ ਵੀ ਕਰਦੇ, ਮਿਹਨਤ ਕਰਦੇ ਹਾਂ, ਤੇ ਸਾਡੇ ਕਾਰਡ ਬਣਾਏ ਯਾਰ, ਕਿਉਂ ਘਰੇ ਲੜਾਈ ਪਵੇ, ਕਿਉਂ ਘਰੇ ਕਲੇਸ਼ ਪਵੇ ਜੀ। ਸਾਡੀ ਪੈਸੇ ਖਰਾਬ ਕਰਦੇ, ਸਾਡੇ ਕਾਰਡ ਬਣਾਏ ਜਾਣ, ਪਾਣੀ ਅੱਧਾ ਕਿਲੋ ਪਾਈਆ ਪਾਈਆ ਸਾਨੂੰ ਮਿਲੀ ਜਾਵੇ।
ਪੈਸਾ ਉੱਧਰ ਖਰਾਬ ਕਰ ਦਿੰਦੇ ਆ। ਜੇ ਚੱਜ ਦਾ ਹੋਵੇ।
ਅਸੀਂ ਕੰਮ ਮਿਹਨਤ ਕਰਦੇ ਹਾਂ ਜੀ।
ਹਾਂ।
ਠੀਕ ਆ।
ਉਹਦੇ ਚ ਜੇ ਚੱਲ ਜੇ ਅਸੀਂ
ਸਾਨੂੰ ਕੂੜਾ ਲਿਆ ਲਿਆ ਖਾ ਕੇ ਟਾਈਮ ਪਾਸ ਕਰਦੇ ਆ ਜੀ।
ਥੋੜਾ ਜਿਹਾ ਘਣਾ ਕਮਾਉਣੇ ਆ, ਕੁਛ ਘਰੇ ਦੇ ਦਈਏ, ਚੱਲ ਕੁਛ ਇੱਧਰ ਖਾ ਲਈਏ, ਜੇ ਚੱਜ ਦਾ ਮਿਲੇ।
ਰਾਹ 'ਚ ਟੱਕਰੇ ਤੇ ਮੁਲਾਜ਼ਮ ਫੜ ਲੈਂਦੇ ਸਾਨੂੰ।
ਸਰਕਾਰ ਹੀ ਕਰੇ ਨਾ ਹੱਲ।
ਤੇ ਸੋ ਮੈਂ ਵੀਰੋ ਇਹਨਾਂ ਦੁੱਖ ਸੁਣ ਕੇ ਤੁਹਾਡੇ ਸਾਹਮਣੇ ਕਰ ਰਿਹਾ ਫਰਿਆਦ ਵੀ ਸਰਕਾਰ ਨੂੰ ਇਹਨਾਂ ਦੇ ਲਈ ਕਾਰਡ ਜਾਂ ਸਰਕਾਰੀ ਸਹੂਲਤ ਦੇ ਤੇ ਉਹ ਗੋਲੀਆਂ ਬੰਦ ਕਰਕੇ ਇਹਨਾਂ ਨੂੰ ਨਸ਼ਾ ਜਿਹੜਾ ਕੀ ਹੈ ਆਧਾਰ ਕਾਰਡ ਤੇ ਮਿਲੇ, ਹਨਾ, ਤੁਹਾਨੂੰ ਵੀ ਆਧਾਰ ਕਾਰਡ ਦੇ ਉੱਤੇ ਮਿਲਣਾ ਇੱਕ ਸੁਵਿਧਾ ਕਰ ਦੇਣ, ਤਾਂ ਕਿ ਅਮਲੀ ਵਿਚਾਰੇ ਤੇ ਆਹ ਜਿਹੜੇ ਭੈੜੇ ਨਸ਼ੇ ਉਹਨਾਂ ਤੋਂ ਬਚ ਸਕਣ, ਹਨਾ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਸਰਕਾਰ ਨੂੰ, ਸਾਡਾ ਹੱਲ ਕੀਤਾ ਜਾਵੇ ਜੀ।
ਆਹ ਦੇਖੋ ਜੀ, ਉਹ ਬਾਈ ਦੀਆਂ ਤਾਂ ਪਿੱਛੇ ਤੀਆਂ ਹੀ ਲੱਗੀਆਂ ਪਈਆਂ, ਪਤਾ ਨਹੀਂ ਸਿਖਰ ਦੁਪਹਿਰਾ ਹੋ ਗਿਆ, ਜਮਾਂ ਪ੍ਰੀਤਾਂ ਹੀ ਲਾਈ ਬੈਠਾ ਬਾਈ।
ਹਾਂ।
ਵੈਸੇ ਉਮਰ ਛੋਟੀ ਆ, ਨਸ਼ਾ ਮਾੜਾ ਹੁੰਦਾ, ਨਸ਼ੇ ਹਰੇਕ ਕੋਈ ਵੀ ਕਿਸਮ ਦਾ ਨਾ ਮਾੜਾ। ਤੇ ਚਲੋ ਹੁਣ ਤੁਹਾਨੂੰ ਰੋਗ ਲੱਗ ਗਿਆ ਤੇ ਚਲੋ ਹੁਣ ਆਪਾਂ ਨੂੰ ਤੁਹਾਨੂੰ ਮਿਲਣੇ ਚਾਹੀਦੇ ਜਿਹੜੇ ਤੁਸੀਂ ਪੱਕੇ ਅਮਲੀ, ਹਨਾ ਬਾਈ?
ਫਿਰ ਕੰਮ ਨਹੀਂ ਹੁੰਦਾ ਜੀ। ਕੰਮ ਵੀ ਇਹੋ ਜਿਹਾ ਸਾਡਾ।
ਹਾਂ।
ਕਿਤੇ ਪੰਜ ਬੋਰੀਆਂ ਬਣਾ ਲਿਆ, ਕਿਤੇ
ਹਾਂ, ਨਾਹਰ ਸਿੰਘ, ਤੇਰੀ ਕੀ ਫਰਿਆਦ ਆ?
ਇਹੀ ਫਰਿਆਦ ਹੈ ਜੀ, ਪੋਸਤ ਹੀ ਆਮ ਹੋ ਜੇ।
ਪੋਸਤ।
ਪੋਸਤ ਵਾਲੇ ਬੰਦੇ ਆ।
ਹਾਂ।
ਤੇ ਗੋਲੀ ਗੋਟਾ ਖਾ ਲੈਂਦੇ ਆ, ਮੁੜ ਕੇ
ਪਤਾ ਹੀ ਨਹੀਂ ਲੱਗਦਾ ਕਿੱਥੇ ਫਿਰਦੇ ਆ।
ਪਤਾ ਕੀ ਜੀ, ਗਰਮੀ ਵਾਲੀ ਐ ਨਹੀਂ ਕਿ ਪਤਾ ਵੀ ਲੱਗਦਾ ਕੋਈ ਦੌਰਾ ਦੂਰਾ ਨਾ ਪਏ, ਅਟੈਕ ਨਾ ਹੋ ਜੇ।
ਅੱਛਾ।
ਗੰਦਾ ਗੰਦਾ ਨਸ਼ਾ।
ਅੱਛਾ, ਇੰਨੀ ਤੇਜ਼ ਗੋਲੀ ਹੈ। ਤੇ ਸੋ ਵੀਰੋ, ਵੀਡੀਓ ਦੇਖਿਓ, ਅੱਗੇ ਸ਼ੇਅਰ ਕਰੋ, ਇਹ ਵਿਚਾਰਿਆਂ ਦੀ ਜਿਹੜੀ ਫਰਿਆਦ ਆ ਸਰਕਾਰ ਤੱਕ ਪਹੁੰਚੇ ਤੇ ਸਰਕਾਰ ਤੋਂ ਉਮੀਦ ਕਰਦਾ ਵੀ ਇਹਨਾਂ ਦੀ ਫਰਿਆਦ ਜ਼ਰੂਰ ਸੁਣੀ ਜਾਵੇ। ਬਹੁਤ ਬਹੁਤ ਧੰਨਵਾਦ।